ਜਿੱਥੇ ਪੰਜਾਬ ਸਰਕਾਰ ਆਏ ਦਿਨ ਹੀ ਪੰਜਾਬੀਆਂ ਦੇ ਲਈ ਕੋਈ ਨਾ ਕੋਈ ਨਵੇਂ ਉਪਰਾਲੇ ਕਰਦੀ ਰਹਿੰਦੀ ਹੈ, ਉੱਥੇ ਹੀ ਇੱਕੀ ਅਗਸਤ ਦੋ ਹਜ਼ਾਰ ਤੇਈ ਨੂੰ ਮੇਰਾ ਬਿੱਲ ਐਪ ਜਿਹੜੀ ਹੈ ਲਾਂਚ ਕੀਤੀ ਗਈ ਸੀ। ਇਸ ਸਕੀਮ ਦਾ ਉਦੇਸ਼ ਖਪਤਕਾਰਾਂ ਨੂੰ ਉਹਨਾਂ ਦੁਆਰਾ ਖਰੀਦੇ ਗਏ ਸਮਾਨ ਦੇ ਬਿੱਲ ਪ੍ਰਾਪਤ ਕਰਨ ਲਈ ਉਤਸ਼ਾਹਿਤ ਕਰਨਾ ਸੀ। ਇਸ ਦੇ ਨਾਲ ਹੀ ਵਿਕਰੇਤਾਵਾਂ ਨੂੰ ਵੀ ਵਿਕਣ ਵਾਲੇ ਸਮਾਨ ਦੇ ਬਿੱਲ ਜਾਰੀ ਕਰਨ ਲਈ ਮਜਬੂਰ ਹੋਣਾ ਪਿਆ। ਇਸ ਸਕੀਮ ਵਿੱਚ ਡਰਾਅ ਵਿੱਚ ਪਿਛਲੇ ਇੱਕ ਮਹੀਨੇ ਵਿੱਚ ਕੀਤੀ ਗਈ ਖਰੀਦ ਦੇ ਬਿੱਲਾਂ ਨੂੰ ਹੀ ਵਿਚਾਰਿਆ ਜਾਂਦਾ ਹੈ। ਦੂਜੇ ਪਾਸੇ ਪੰਜਾਬ ਸਰਕਾਰ ਵੱਲੋਂ ਸ਼ੁਰੂ ਕੀਤੀ ਗਈ ਬਿੱਲ ਲਿਆਓ ਰਿਵਾਰਡ ਸਕੀਮ ਦੇ ਵਿੱਚ ਧੋਖਾਧੜੀ ਦੇ ਮਾਮਲੇ ਜਿਹੜੇ ਨੇ ਉਹ ਸਾਹਮਣੇ ਆਏ ਨੇ। ਜਾਂਚ ਦੌਰਾਨ ਪੰਜ ਸੌ ਤੇਤੀ ਬਿੱਲ ਫਰਜ਼ੀ ਪਾਏ ਗਏ। ਧੋਖਾਧੜੀ ਕਰਨ ਵਾਲਿਆਂ ਤੇ ਤਿੰਨ ਕਰੋੜ ਰੁਪਏ ਤੋਂ ਵੱਧ ਦਾ ਜੁਰਮਾਨਾ ਲਗਾਇਆ ਗਿਆ। ਇਸ ਦੇ ਨਾਲ ਹੀ ਸਰਕਾਰ ਦਾ ਦਾਅਵਾ ਹੈ ਕਿ ਹੁਣ ਤੱਕ ਦੋ ਕਰੋੜ ਰੁਪਏ ਤੋਂ ਵੱਧ ਦੇ ਜੁਰਮਾਨੇ ਦੀ ਰਕਮ ਵਸੂਲੀ ਜਾ ਚੁੱਕੀ ਹੈ। ਇਸ ਸਕੀਮ ਤਹਿਤ ਦਸੰਬਰ ਦੇ ਅੰਤ ਤੱਕ ਮੇਰਾ ਬਿੱਲ ਐਪ ਤੇ ਖਰੀਦ ਬਿੱਲ ਅਪਲੋਡ ਕਰਕੇ ਕੁੱਲ ਨੌ ਸੌ ਅਠਾਰਾਂ ਜੇਤੂਆਂ ਨੂੰ ਤਰਤਾਲੀ ਲੱਖ ਤਿਹੱਤਰ ਹਜ਼ਾਰ ਪੰਜ ਸੌ ਪਚਵੰਜਾ ਰੁਪਏ ਦੇ ਇਨਾਮ ਵੰਡੇ ਗਏ। ਫਿਰੋਜ਼ਪੁਰ ਵਿੱਚ ਸਭ ਤੋਂ ਵੱਧ ਜਾਅਲੀ ਬਿੱਲ ਮਿਲੇ ਨੇ। ਦੱਸ ਦਈਏ ਕਿ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਦੱਸਿਆ ਹੈ ਕਿ ਅੱਠ ਫਰਵਰੀ ਤੱਕ ਉਨਾਹਠ ਹਜ਼ਾਰ ਛੇ ਸੌ ਸੋਲਾਂ ਬਿੱਲਾਂ ਵਿੱਚੋਂ ਬਵੰਜਾ ਹਜ਼ਾਰ ਨੌ ਸੌ ਅਠਾਸੀ ਬਿੱਲ ਲਿਆਓ ਅਤੇ ਇਨਾਮ ਪ੍ਰਾਪਤ ਕਰੋ ਸਕੀਮ ਤਹਿਤ ਬਵੰਜਾ ਹਜ਼ਾਰ ਨੌ ਸੌ ਅਠਾਸੀ ਦੀ ਪੁਸ਼ਟੀ ਜਿਹੜੀ ਹੈ ਹੋ ਚੁੱਕੀ ਹੈ, ਜਦਕਿ ਛਿਆਹਠ ਸੌ ਅਠਾਈ ਬਿੱਲਾਂ ਦੀ ਪੁਸ਼ਟੀ ਨਹੀਂ ਹੋਈ ਹੈ। ਇਸ ਸੰਬੰਧੀ ਵਿਕਰੇਤਾਵਾਂ ਨੂੰ ਤੇਰਾਂ ਸੌ ਇਕਾਹਠ ਨੋਟਿਸ ਵੀ ਜਿਹੜੇ ਨੇ ਉਹ ਜਾਰੀ ਕਰ ਦਿੱਤੇ ਗਏ ਨੇ। ਟੈਕਸੇਸ਼ਨ ਜ਼ਿਲ੍ਹਾ ਫਿਰੋਜ਼ਪੁਰ ਵਿੱਚ ਸਭ ਤੋਂ ਵੱਧ ਯਾਨੀ ਕਿ ਇੱਕ ਸੌ ਉਨਾਨਵੇਂ ਗਲਤ ਬਿੱਲ ਪ੍ਰਾਪਤ ਹੋਏ ਨੇ। ਅਜਿਹੇ 'ਚ ਉਸ ਤੇ ਚੌਂਤੀ ਲੱਖ ਨੜਿਨਵੇਂ ਹਜ਼ਾਰ ਦੋ ਸੌ ਪੰਜਾਹ ਰੁਪਏ ਦਾ ਜਿਹੜਾ ਹੈ ਉਹ ਜੁਰਮਾਨਾ ਲਗਾਇਆ ਗਿਆ। ਫਿਰੋਜ਼ਪੁਰ ਤੋਂ ਛਿਆਸੀ ਬਿੱਲਾਂ ਤੇ ਸੋਲਾਂ ਲੱਖ ਪਚਾਨਵੇਂ ਹਜ਼ਾਰ ਦੋ ਸੌ ਚੁਰਾਨਵੇਂ ਰੁਪਏ ਜਿਹੜਾ ਹੈ ਉਹ ਜੁਰਮਾਨਾ ਲਗਾਇਆ ਗਿਆ। ਪਟਿਆਲੇ ਤੋਂ ਪਚੱਤਰ ਬਿੱਲਾਂ ਦੇ ਉੱਤੇ ਉੱਨੀ ਲੱਖ ਸੰਤਾਲੀ ਹਜ਼ਾਰ ਇੱਕ ਸੌ ਬਾਨਵੇਂ ਰੁਪਏ ਦਾ ਜੁਰਮਾਨਾ ਲਗਾਇਆ ਹੈ। jalandhar ਤੋਂ ਇਕਾਹਠ ਬਿੱਲਾਂ ਤੇ ਤੇਤੀ ਲੱਖ ਬਾਹਠ ਹਜ਼ਾਰ ਤਿੰਨ ਸੌ ਚੌਵੀ ਰੁਪਏ ਦਾ ਜੁਰਮਾਨਾ ਲਗਾਇਆ ਹੈ। ਉੱਧਰ ਹੀ ਰੋਪੜ ਤੋਂ ਇਕਵੰਜਾ ਗਲਤ ਬਿੱਲਾਂ ਦੇ ਉੱਤੇ ਪੰਜਾਹ ਲੱਖ ਤਰਤਾਲੀ ਹਜ਼ਾਰ ਪੰਜ ਸੌ ਚੌਵੀ ਰੁਪਏ ਦਾ ਜਿਹੜਾ ਹੈ ਉਹ ਜੁਰਮਾਨਾ ਲੱਗਿਆ ਹੈ। ਅੰਮ੍ਰਿਤਸਰ ਤੋਂ ਅਠੱਤੀ ਗਲਤ ਬਿੱਲਾਂ ਦੇ ਉੱਤੇ ਉਨਾਹਠ ਲੱਖ ਬਹੱਤਰ ਹਜ਼ਾਰ ਨੌ ਸੌ ਦਸ ਰੁਪਏ ਅਤੇ ਲੁਧਿਆਣਾ ਤੋਂ ਅਠੱਤੀ ਗਲਤ ਬਿੱਲਾਂ ਦੇ ਉੱਤੇ ਜਿਹੜਾ ਹੈ ਜੁਰਮਾਨਾ ਲਗਾਇਆ ਹੈ। ਬਿੱਲਾਂ ਲਈ ਪਚਾਨਵੇਂ ਲੱਖ ਪਚਾਨਵੇਂ ਹਜ਼ਾਰ ਅੱਠ ਸੌ ਬਹੱਤਰ ਰੁਪਏ ਦਾ ਟੈਕਸ ਲਗਾਇਆ ਗਿਆ। ਹੁਣ ਤੱਕ ਆਨਲਾਈਨ ਡਰਾਅ ਦੀ ਗੱਲ ਕਰੀਏ ਤਾਂ ਆਨਲਾਈਨ ਡਰਾਅ ਰਾਹੀਂ ਗਿਆਰਾਂ ਸੌ ਚੌਂਹਠ ਜੇਤੂਆਂ ਦਾ ਐਲਾਨ ਕੀਤਾ ਗਿਆ। ਜਨਵਰੀ ਦੋ ਹਜ਼ਾਰ ਚੌਵੀ ਦੇ ਵਿੱਚ ਦੋ ਸੌ ਛਿਆਲੀ ਜੇਤੂਆਂ ਨੂੰ ਸ਼ਾਮਿਲ ਕੀਤਾ ਗਿਆ ਸੀ। ਸਤੰਬਰ ਦੋ ਹਜ਼ਾਰ ਤੇਈ ਦੇ ਵਿੱਚ ਦੋ ਸੌ ਸਤਾਈ ਜੇਤੂਆਂ ਨੂੰ ਗਿਆਰਾਂ ਲੱਖ ਪਚੱਤਰ ਹਜ਼ਾਰ ਪੰਜ ਰੁਪਏ ਦੇ ਇਨਾਮ ਦਿੱਤੇ ਗਏ ਸਨ। ਅਕਤੂਬਰ ਦੋ ਹਜ਼ਾਰ ਤੇਈ ਦੇ ਵਿੱਚ ਦੋ ਸੌ ਸੋਲਾਂ ਜੇਤੂਆਂ ਨੂੰ ਦਸ ਲੱਖ ਪੱਚੀ ਹਜ਼ਾਰ ਪੰਜ ਸੌ ਚਾਲੀ ਰੁਪਏ ਦੇ ਇਨਾਮ ਜਿਹੜੇ ਨੇ ਉਹ ਵੰਡੇ ਗਏ ਸਨ।
ਇਸੇ ਤਰ੍ਹਾਂ ਬਿੱਲਾਂ ਵਿੱਚ ਖਾਮੀਆਂ ਵੀ ਜਿਹੜੀਆਂ ਨੇ ਉਹ ਪਾਈਆਂ ਗਈਆਂ ਨੇ। ਵਿਭਾਗ ਦੇ ਅਧਿਕਾਰੀਆਂ ਅਨੁਸਾਰ ਜਾਂਚ ਦੌਰਾਨ ਜੋ ਬਿੱਲ ਗਲਤ ਪਾਏ ਗਏ ਹਨ, ਉਹਨਾਂ ਵਿੱਚ ਬਹੁਤ ਸਾਰੀਆਂ ਖਾਮੀਆਂ ਹਨ। ਕੁਝ ਬਿੱਲਾਂ ਦੇ ਉੱਤੇ ਦਿੱਤਾ ਗਿਆ ਫਰਮ ਦਾ ਪਤਾ ਅਤੇ ਵਿਭਾਗ ਕੋਲ ਰਜਿਸਟਰ ਫਰਮ ਦਾ ਪਤਾ ਜਿਹੜਾ ਹੈ ਉਹ ਮੇਲ ਨਹੀਂ ਖਾਂਦਾ। ਕੁਝ ਬਿੱਲਾਂ ਦੇ ਵਿੱਚ ਟੈਕਸ ਵੀ ਸਹੀ ਢੰਗ ਨਾਲ ਅਦਾ ਨਹੀਂ ਕੀਤਾ ਗਿਆ ਅਤੇ ਕੁਝ ਨਕਦੀ ਲਈ ਵੇਚੇ ਗਏ ਸਮਾਨ ਨਾਲ ਸੰਬੰਧਿਤ ਬਿੱਲ ਜਿਹੜੇ ਨੇ ਉਹ ਅਲੱਗ ਤੋਂ ਨੇ। ਅਜਿਹੇ ਹੋਰ ਵੀ ਮਾਮਲੇ ਹਨ ਜਿਹੜੇ ਕਿ ਸਾਹਮਣੇ ਆਏ ਹਨ। ਅਜਿਹੀ ਸਥਿਤੀ ਦੇ ਵਿੱਚ ਵਿਭਾਗ ਉਹਨਾਂ ਤੋਂ ਦੁੱਗਣਾ ਜੁਰਮਾਨਾ ਜਿਹੜਾ ਹੈ ਉਹ ਵਸੂਲ ਕਰੇਗੀ, ਜਿਸ ਤੇ ਵਿਨਿੰਗ ਟੈਕਸ ਲਗਾਇਆ ਜਾਂਦਾ ਹੈ।